ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾਂ ਸ਼ਹੀਦੀ ਦਿਹਾੜੇ ਤੇ ਉਹਨਾਂ ਦੇ ਅਮਰ ਬਲੀਦਾਨ ਨੂੰ ਕੋਟ ਕੋਟ ਪ੍ਰਣਾਮ ਕਰਦੇ ਹਾਂ। ਸਾਡੇ ਨੌਵੇਂ ਗੁਰੂ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਜੋ ਸਦੀਵਾਂ ਤੋਂ ਹਿੰਦ ਦੀ ਚਾਦਰ ਵਜੋਂ ਸਨਮਾਨੇ ਜਾਂਦੇ ਨੇ, ਜਿਨ੍ਹਾਂ ਨੇ ਆਪਣੀ ਸਰੀਰਕ ਜ਼ਿੰਦਗੀ ਨਹੀਂ, ਸਾਰੀ ਹਿੰਦ ਕੌਮ ਦੀ ਆਜ਼ਾਦੀ, ਮਰਿਆਦਾ ਤੇ ਧਰਮ ਦੀ ਲਾਜ ਬਚਾਉਣ ਲਈ ਆਪਣਾ ਸੀਸ ਬੇਝਿਜਕ ਵਾਰ ਦਿੱਤਾ। ਉਹ ਮਹਾਨ ਗੁਰੂ ਜਿਨ੍ਹਾਂ ਨੇ ਆਪਣਾ ਸਿਰ ਤਾਂ ਦੇ ਦਿੱਤਾ, ਪਰ ਕਿਸੇ ਬੇਗੁਨਾਹ ਦਾ ਸਿਰ ਕੱਟਣ ਨਹੀਂ ਦਿੱਤਾ। ਤੇ ਸਾਧ ਸੰਗਤ ਜੀ, ਅੱਜ ਆਪਾਂ ਲੈ ਕੇ ਆਏ ਹਾਂ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 5 ਅਨਮੋਲ ਬਚਨ, ਜਿਹੜੇ ਕਿ ਸਿਰਫ ਸ਼ਬਦ ਨਹੀਂ, ਜ਼ਿੰਦਗੀ ਦੀ ਰਾਹਦਾਰੀ ਨੇ। ਇਹ ਉਹ ਬਚਨ ਨੇ ਜੋ ਇੱਕ ਮਨੁੱਖ ਨੂੰ ਅੰਦਰੋਂ ਬਦਲ ਦਿੰਦੇ ਨੇ, ਜੋ ਮਨ ਦੀ ਧੂੜ ਸਾਫ਼ ਕਰ ਦਿੰਦੇ ਨੇ, ਜੋ ਅਸਲ ਸੱਚਾਈ, ਸ਼ਾਂਤੀ, ਹਿੰਮਤ ਤੇ ਪਰਮਾਤਮਾ ਦੇ ਨੇੜੇ ਹੋਣ ਦਾ ਰਾਹ ਦਿਖਾਉਂਦੇ ਨੇ। ਸੋ ਆਓ ਸਾਧ ਸੰਗਤ ਜੀ, ਆਪਾਂ ਸਾਰੇ ਮਿਲ ਕੇ ਗੁਰੂਆਂ ਸਾਹਿਬਾਂ ਦੇ ਇਤਿਹਾਸ ਨੂੰ ਯਾਦ ਕਰਦੇ ਹਾਂ, ਇੱਕ ਪਲ ਲਈ ਰੁਕ ਕੇ ਵਿਚਾਰ ਕਰੀਏ, ਜਿਨ੍ਹਾਂ ਦੀ ਸ਼ਹਾਦਤ ਸਾਨੂੰ ਦੱਸਦੀ ਆ ਕਿ ਧਰਮ ਲਈ ਸਿਰ ਦੇ ਸਕਦੇ ਹਾਂ, ਪਰ ਧਰਮ ਨਹੀਂ ਛੱਡ ਸਕਦੇ। ਸੋ ਅਸੀਂ ਅਰਦਾਸ ਕਰਦੇ ਹਾਂ ਕਿ ਗੁਰੂ ਸਾਹਿਬ ਜੀ ਦੇ ਇਹ ਅਨਮੋਲ ਬਚਨ ਸਾਡੇ ਤੇ ਤੁਹਾਡੇ ਦਿਲਾਂ ਵਿੱਚ ਵਸ ਕੇ ਸਾਨੂੰ ਸਹੀ ਰਾਹ ਉੱਪਰ ਅਡੋਲ ਰੱਖਣ। ਤੇ ਆਪਾਂ ਸ਼ੁਰੂ ਕਰਦੇ ਹਾਂ ਜੀ ਗੁਰੂ ਸਾਹਿਬਾਂ ਜੀ ਦਾ ਬਖਸ਼ਿਆ ਸਾਨੂੰ ਪਹਿਲਾ ਵਚਨ, ਅਡੋਲ ਮਨ ਦਾ ਰਾਹ। ਗੁਰਬਾਣੀ ਵਿੱਚ ਸਾਧ ਸੰਗਤ ਜੀ ਗੁਰੂ ਜੀ ਉਚਾਰਨ ਕਰਦੇ ਨੇ ਕਿ ਸੁੱਖ ਦੁੱਖ ਦੋਨੋਂ ਸਮ ਕਰ ਜਾਣੇ ਔਰ ਮਾਨ ਅਪਮਾਨਾ ਹਰਖ ਸੋਗ ਤੇ ਰਹੇ ਅਤੀਤਾ, ਤਿੰਨ ਜਗ ਤਤ ਪਛਾਣਾ। ਜ਼ਿੰਦਗੀ ਦਾ ਸਭ ਤੋਂ ਵੱਡਾ ਭੇਦ ਕੀ ਆ? ਇਹ ਕਿ ਜੀਵਨ ਹਮੇਸ਼ਾ ਸੁੱਖਾਂ ਨਾਲ ਭਰਿਆ ਰਹੇਗਾ, ਨਾ ਹੀ ਇਹ ਕਿ ਦੁੱਖ ਕਦੇ ਨਹੀਂ ਆਉਣਗੇ। ਅਸਲ ਰਾਜ ਇਹ ਹੈ ਕਿ ਤੁਸੀਂ ਦੋਹਾਂ ਨੂੰ ਕਿਵੇਂ ਦੇਖਦੇ ਹੋ। ਗੁਰੂ ਤੇਗ ਬਹਾਦਰ ਸਾਹਿਬ ਜੀ ਸਾਨੂੰ ਸਿਖਾਉਂਦੇ ਨੇ ਕਿ ਜਿਹੜਾ ਮਨੁੱਖ ਸੁੱਖ ਤੇ ਦੁੱਖ ਨੂੰ ਇੱਕੋ ਤਰ੍ਹਾਂ ਦੇ ਤੌਰ ਤੇ ਸਵੀਕਾਰ ਕਰ ਲੈਂਦਾ ਏ, ਉਹ ਇਸ ਜ਼ਿੰਦਗੀ ਦੀ ਖੇਡ ਤੋਂ ਉੱਪਰ ਚੜ੍ਹ ਜਾਂਦਾ ਏ। ਉਹ ਜਾਣ ਲੈਂਦਾ ਏ ਕਿ ਸੁੱਖ ਆਇਆ ਤਾਂ ਇਹ ਵੀ ਇੱਕ ਮਹਿਮਾਨ ਏ, ਤੇ ਜੇਕਰ ਦੁੱਖ ਆਇਆ ਤਾਂ ਇਹ ਵੀ ਸਿਰਫ ਇੱਕ ਚੱਲਦਾ ਬੱਦਲ ਏ। ਦੋਹਾਂ ਦਾ ਟਿਕਾਉ ਨਹੀਂ, ਦੋਹਾਂ ਨੂੰ ਰੋਕਿਆ ਨਹੀਂ ਜਾ ਸਕਦਾ, ਦੋਹਾਂ ਨੇ ਆਉਣਾ ਹੀ ਆਉਣਾ ਵਾ। ਪਰ ਜਿਹੜਾ ਮਨੁੱਖ ਆਪਣੇ ਮਨ ਨੂੰ ਇਹਨਾਂ ਲਹਿਰਾਂ ਦੇ ਨਾਲ ਨਹੀਂ ਨਾ ਹਿਲਾਉਂਦਾ, ਉਹੀ ਮਨੁੱਖ ਅਸਲ ਵਿੱਚ ਜੀਣਾ ਸਿੱਖਦਾ।
ਕੋਈ ਉਸ ਨੂੰ ਆਦਰ ਦੇਵੇ, ਉਹ ਫੁੱਲਦਾ ਨਹੀਂ। ਕੋਈ ਉਸ ਦੀ ਨਿਰਾਦਰੀ ਕਰੇ, ਬੇਇੱਜ਼ਤੀ ਕਰੇ, ਉਹ ਟੁੱਟਦਾ ਨਹੀਂ, ਕਿਉਂਕਿ ਉਸਨੇ ਸਮਝ ਲਿਆ ਹੁੰਦਾ ਕਿ ਦੁਨੀਆ ਬਦਲਦੀ ਰਹਿੰਦੀ ਆ, ਲੋਕਾਂ ਦੀਆਂ ਰਾਇਆਂ ਬਦਲਦੀਆਂ ਰਹਿੰਦੀਆਂ ਨੇ, ਪਰ ਸੱਚਾ ਇਨਸਾਨ ਆਪਣੇ ਮੂਲ ਤੋਂ ਨਹੀਂ ਡੋਲਦਾ। ਖੁਸ਼ੀ ਆਵੇ ਉਹ ਸ਼ਾਂਤ ਰਹਿੰਦਾ ਏ, ਗਮੀ ਆਵੇ ਉਹ ਅਡੋਲ ਰਹਿੰਦਾ ਏ। ਉਸ ਦਾ ਮਨ ਨਾ ਤਾਂ ਮੁਸ਼ਕਲਾਂ ਵਿੱਚ ਡੋਲਦਾ, ਨਾ ਹੀ ਖੁਸ਼ੀਆਂ ਵਿੱਚ ਬੇਕਾਬੂ ਹੋ ਜਾਂਦਾ। ਉਹ ਸਮਝ ਲੈਂਦਾ ਕਿ ਜ਼ਿੰਦਗੀ ਕਿਸੇ ਇੱਕ ਹਾਲਾਤ ਵਿੱਚ ਫਸ ਜਾਣ ਦਾ ਨਾਮ ਨਹੀਂ ਹੈ, ਬਲਕਿ ਹਰ ਸੁੱਖ ਤੇ ਦੁੱਖ ਨੂੰ ਇੱਕੋ ਜਿਹੀ ਸ਼ਾਂਤੀ ਨਾਲ ਮੰਨਣ ਦਾ ਨਾਮ ਆ। ਤੇ ਜਦੋਂ ਇਹ ਅਡੋਲਤਾ ਸਾਧ ਸੰਗਤ ਜੀ ਆ ਜਾਂਦੀ ਨਾ, ਉਦੋਂ ਹੀ ਮਨੁੱਖ ਨੂੰ ਜਗਤ ਦਾ ਤੱਤ ਅਡੋਲ ਮਨ ਦਾ ਰਾਹ ਸਮਝ ਵਿੱਚ ਆ ਜਾਂਦਾ। ਇਹੀ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਰਸਤਾ ਹੈ। ਜੋ ਮਿਲੇ ਉਸ ਨੂੰ ਸਵੀਕਾਰ ਕਰੋ, ਜੋ ਲੰਘ ਜਾਵੇ ਉਸ ਨੂੰ ਛੱਡ ਦਿਓ ਤੇ ਆਪਣੇ ਮਨ ਨੂੰ ਅਡੋਲ ਰੱਖੋ। ਦੂਸਰਾ ਬਚਨ, ਭੁੱਲੀ ਹੋਈ ਸਚਾਈ। ਗੁਰਬਾਣੀ ਵਿੱਚ ਗੁਰੂ ਜੀ ਉਚਾਰਨ ਕਰਦੇ ਨੇ ਕਿ ਕਾਮ ਕ੍ਰੋਧ ਮੋਹ ਬਸ ਪ੍ਰਾਣੀ, ਹਰ ਮੂਰਤ ਬਿਸਰਾਈ। ਝੂਠਾ ਤਨ ਸਾਚਾ ਕਰ ਮਾਨਿਓ, ਜਿਉ ਸੁਪਨਾ ਰਹਿ ਨਾਈ। ਇਨਸਾਨ ਦੀ ਸਭ ਤੋਂ ਵੱਡੀ ਕਮਜ਼ੋਰੀ ਕੀ ਆ? ਐ ਨਹੀਂ ਕਿ ਉਹ ਗਲਤੀਆਂ ਕਰਦਾ, ਅਸਲ ਕਮਜ਼ੋਰੀ ਇਹ ਵੇ ਕਿ ਉਹ ਆਪਣੇ ਅਸਲ ਮਾਲਕ ਉਸ ਰੱਬ ਜੀ ਨੂੰ, ਉਸ ਵਾਹਿਗੁਰੂ ਜੀ ਨੂੰ ਭੁੱਲ ਜਾਂਦਾ ਵਾ। ਗੁਰੂ ਤੇਗ ਬਹਾਦਰ ਸਾਹਿਬ ਜੀ ਫਰਮਾਉਂਦੇ ਨੇ ਕਿ ਮਨੁੱਖ ਅਕਸਰ ਕਾਮ, ਕ੍ਰੋਧ, ਮੋਹ, ਲਾਲਚ, ਗੁੱਸੇ ਤੇ ਦੁਨਿਆਵੀ ਚਾਵਾਂ ਦੇ ਹੱਥਾਂ ਵਿੱਚ ਖਿਡੌਣਾ ਬਣ ਜਾਂਦਾ। ਉਸ ਦਾ ਸਾਰਾ ਸਮਾਂ, ਸਾਰੀ ਸੋਚ, ਸਾਰੀ ਦੌੜ ਭੱਜ ਇੰਨਾ ਹੀ ਤਿੰਨ ਚੀਜ਼ਾਂ ਦੇ ਗੇੜ ਵਿੱਚ ਫਸ ਜਾਂਦੀ। ਚਾਹਤਾਂ, ਗੁੱਸਾ ਤੇ ਮੋਹ, ਇਹਨਾਂ ਧੁੰਦਲੇ ਜਜ਼ਬਾਤਾਂ ਦੇ ਵਿਚਕਾਰ ਇਨਸਾਨ ਨੂੰ ਉਹ ਅਸਲ ਹਸਤੀ ਉਹ ਯਾਦ ਹੀ ਨਹੀਂ ਰਹਿੰਦੀ ਜਿਸ ਨੇ ਉਸ ਨੂੰ ਜਨਮ ਦਿੱਤਾ, ਜੋ ਹਰ ਸਾਹ ਦੇ ਨਾਲ ਉਸ ਦਾ ਸਾਥ ਦੇ ਰਹੀ ਹੈ। ਮਨੁੱਖ ਇਹ ਸਰੀਰ ਨੂੰ ਹੀ ਸਭ ਕੁਝ ਸਮਝ ਲੈਂਦਾ, ਅਹੀ ਮੇਰਾ ਮਾਣ ਏ, ਅਹੀ ਮੇਰਾ ਰੂਪ ਏ, ਅਹੀ ਮੇਰਾ ਘਰ ਏ, ਅਹੀ ਮੇਰੀ ਦੁਨੀਆ ਏ। ਪਰ ਗੁਰੂ ਸਾਹਿਬਾਂ ਜੀ ਕਹਿੰਦੇ ਨੇ ਇਹ ਸਰੀਰ ਤਾਂ ਇੱਕ ਦਿਨ ਮਿੱਟੀ ਵਿੱਚ ਮਿਲ ਜਾਣਾ, ਇਹ ਕਾਇਮ ਰਹਿਣ ਵਾਲਾ ਨਹੀਂ। ਸੱਚਾ ਤਾਂ ਸਿਰਫ ਉਹ ਹੈ, ਉਹ ਵਾਹਿਗੁਰੂ ਅਕਾਲ ਪੁਰਖ, ਜਿਸ ਨੂੰ ਅਸੀਂ ਭੁੱਲੇ ਬੈਠੇ ਹਾਂ। ਇਨਸਾਨ ਦੀ ਹਾਲਤ ਬਿਲਕੁਲ ਉਸ ਸੁਪਨੇ ਵਰਗੀ ਆ ਜੋ ਅਸੀਂ ਰਾਤ ਨੂੰ ਦੇਖਦੇ ਹਾਂ। ਨੀਂਦ ਵਿੱਚ ਅਸੀਂ ਸੁਪਨੇ ਨੂੰ ਸੱਚ ਮੰਨ ਲੈਂਦੇ ਹਾਂ, ਅਸੀਂ ਡਰ ਜਾਂਦੇ ਹਾਂ, ਅਸੀਂ ਖੁਸ਼ ਹੋ ਜਾਂਦੇ ਹਾਂ, ਅਸੀਂ ਰੋ ਪੈਂਦੇ ਹਾਂ। ਅਸੀਂ ਕਈ ਵਾਰਾਂ ਦਿਨੇ ਪੁੱਛਦੇ ਹਾਂ, ਇਹਦਾ ਕੀ ਮਤਲਬ ਹੁੰਦਾ?
ਪਰ ਜਿਵੇਂ ਹੀ ਅੱਖ ਖੁੱਲ ਜਾਂਦੀ ਸਾਡੀ ਰਾਤ ਨੂੰ, ਫਟ ਸਮਝ ਆ ਜਾਂਦਾ ਕਿ ਇਹ ਤਾਂ ਕੁਝ ਵੀ ਨਹੀਂ ਸੀ। ਐਸੇ ਤਰ੍ਹਾਂ ਹੀ ਦੁਨੀਆ ਦੇ ਮੋਹ ਤੇ ਸ਼ੌਕ ਵੀ ਸੁਪਨੇ ਦੀ ਤਰ੍ਹਾਂ ਨੇ। ਅਸਲ ਚੀਜ਼ ਤਾਂ ਰੱਬ ਦੀ ਯਾਦ ਆ, ਜਿਸ ਤੋਂ ਬਿਨਾਂ ਜ਼ਿੰਦਗੀ ਸੁੰਨੀ ਬਣ ਜਾਂਦੀ ਹੈ। ਗੁਰੂ ਸਾਹਿਬ ਜੀ ਦੀ ਸਿੱਖਿਆ ਕਿ ਜਿਹੜਾ ਮਨੁੱਖ ਕਾਮ ਕ੍ਰੋਧ ਮੋਹ ਤੋਂ ਬਚ ਕੇ ਰੱਬ ਜੀ ਨੂੰ ਯਾਦ ਕਰਦਾ ਨਾ, ਉਹੀ ਸੱਚੀ ਨੀਂਦ ਤੋਂ ਜਾਗਦਾ, ਉਹੀ ਜੀਵਨ ਦਾ ਅਸਲ ਸੱਚ ਸਮਝਦਾ ਵਾ। ਤੀਜਾ ਅਨਮੋਲ ਬਚਨ ਗੁਰੂ ਸਾਹਿਬਾਂ ਜੀ ਫਰਮਾਉਂਦੇ ਨੇ ਕਿ ਮਨ ਦੀ ਰੱਖਿਆ ਕਰਨ ਦੀ ਕਲਾ। ਗੁਰੂ ਸਾਹਿਬਾਂ ਜੀ ਫਰਮਾਉਂਦੇ ਨੇ ਕਿ ਨਰ ਅਚੇਤ ਪਾਪ ਤੇ ਡਰ ਰੇ, ਦੀਨ ਦਿਆਲ ਸਗਲ ਪੈ ਭੰਜਨ, ਸਰਨ ਤਾਹੇ ਤੁਮ ਪਰ ਰੇ ਰਹਾਉ। ਸਾਧ ਸੰਗਤ ਜੀ, ਇਨਸਾਨ ਦਾ ਸਭ ਤੋਂ ਵੱਡਾ ਦੁਸ਼ਮਣ ਕੋਈ ਬਾਹਰਲਾ ਨਹੀਂ ਹੁੰਦਾ, ਉਹ ਤਾਂ ਕਦੇ-ਕਦੇ ਮਿਲਦਾ ਵਾ। ਅਸਲ ਦੁਸ਼ਮਣ ਤਾਂ ਮਨ ਦੇ ਅੰਦਰ ਵਸਦਾ, ਜਿੱਥੇ ਕਿ ਪਾਪ, ਬੁਰੀਆਂ ਆਦਤਾਂ, ਗਲਤ ਸੋਚਾਂ ਹੌਲੀ-ਹੌਲੀ ਆਪਣਾ ਘਰ ਬਣਾ ਲੈਂਦੀਆਂ ਨੇ। ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਸਾਨੂੰ ਸਮਝਾਉਂਦੇ ਨੇ ਕਿ ਹੇ ਬੰਦੇ, ਜਾਗਦਾ ਰਹਿ, ਆਪਣੇ ਮਨ ਨੂੰ ਬੁਰਾਈ ਤੋਂ ਬਚਾ। ਮਨੁੱਖ ਕਈ ਵਾਰ ਅਚੇਤ ਹੋ ਕੇ ਆਪਣੇ ਮਨ ਦੀਆਂ ਖਾਹਿਸ਼ਾਂ ਵਿੱਚ ਫਸ ਜਾਂਦਾ। ਲਾਲਚ, ਧੋਖਾ, ਗੁੱਸਾ, ਨਫ਼ਰਤ, ਦੁਵਿਧਾ, ਤੇ ਬੰਦਾ ਸਮਝਦਾ ਹੀ ਨਹੀਂ ਕਿ ਉਹ ਕਦੋਂ ਗਲਤ ਰਾਹਾਂ ਵੱਲ ਪੈਰ ਰੱਖ ਬੈਠਿਆ। ਇਹੀ ਕਾਰਨ ਆ ਕਿ ਮਨ ਨੂੰ ਸਹੀ ਰਸਤੇ ਤੇ ਰੱਖਣਾ, ਉਸ ਨੂੰ ਪਾਪਾਂ ਤੋਂ ਬਚਾਉਣਾ ਬਹੁਤ ਵੱਡੀ ਸਿੱਖਿਆ ਹੈ। ਪਰ ਗੁਰੂ ਸਾਹਿਬ ਜੀ ਇਸ ਦੇ ਨਾਲ ਹੀ ਗੱਲ ਨੂੰ ਮੁਕਾਉਂਦੇ ਨਹੀਂ, ਉਹ ਸਾਨੂੰ ਰਸਤਾ ਵੀ ਦੱਸਦੇ ਨੇ। ਉਹ ਕਹਿੰਦੇ ਨੇ ਜੇ ਮਨ ਨੂੰ ਬੁਰਾਈ ਤੋਂ ਰੋਕਣਾ ਹੈ ਨਾ, ਤਾਂ ਆਪਣੇ ਆਪ ਤੇ ਨਹੀਂ, ਸਰਬ ਦਿਆਲ ਉਸ ਪਰਮਾਤਮਾ ਵਾਹਿਗੁਰੂ ਜੀ ਤੇ ਭਰੋਸਾ ਰੱਖ। ਉਹ ਰੱਬ ਜੀ ਜੋ ਗਰੀਬਾਂ ਦਾ ਸਹਾਰਾ ਏ, ਜੋ ਸਭ ਦੇ ਦੁੱਖ ਦੂਰ ਕਰਨ ਵਾਲਾ ਏ, ਜਿਸ ਦੀ ਮਿਹਰ ਨਾਲ ਡਰ ਖਤਮ ਹੋ ਜਾਂਦੇ ਨੇ, ਉਸ ਦੀ ਸ਼ਰਨ ਵਿੱਚ ਜਾਓ। ਜਿੱਥੇ ਰੱਬ ਜੀ ਦੀ ਯਾਦ ਏ, ਉੱਥੇ ਪਾਪਾਂ ਦੀ ਚਲਾਕੀ ਨਹੀਂ ਚੱਲਦੀ। ਜਿੱਥੇ ਰੱਬ ਦਾ ਸਹਾਰਾ ਏ, ਉੱਥੇ ਡਰ ਆਪਣਾ ਰੰਗ ਨਹੀਂ ਦਿਖਾ ਸਕਦਾ। ਜਿੱਥੇ ਦਇਆ ਤੇ ਨਮਰਤਾ ਹੈ, ਉੱਥੇ ਬੁਰਾਈ ਟਿਕ ਨਹੀਂ ਸਕਦੀ। ਇਸ ਲਈ ਗੁਰੂ ਸਾਹਿਬ ਜੀ ਦੀ ਸਿੱਖਿਆ ਬਹੁਤ ਸਿੱਧੀ ਆ ਕਿ ਜੇਕਰ ਆਪਣੇ ਮਨ ਨੂੰ ਅਕਾਲ ਪੁਰਖ ਦੇ ਸਹਾਰੇ ਲਾ ਲਈਏ ਤਾਂ ਬੁਰਾਈ ਵਾਲਾ ਰਾਹ ਆਪ ਹੀ ਦੂਰ ਹੋ ਜਾਂਦਾ। ਇਹੀ ਮਨ ਦੀ ਰੱਖਿਆ ਕਰਨ ਦੀ ਕਲਾ ਹੈ। ਤੇ ਚੌਥਾ ਬਚਨ ਸਾਧ ਸੰਗਤ ਜੀ, ਗੁਰੂ ਦੀ ਸ਼ਰਨ। ਮਨ ਦੀ ਰੋਸ਼ਨੀ ਗੁਰਬਾਣੀ ਬਾਣੀ ਵਿੱਚ ਗੁਰੂ ਸਾਹਿਬ ਜੀ ਉਚਾਰਨ ਕਰਦੇ ਨੇ ਕਿ ਜਬ ਹੀ ਸ਼ਰਨ ਸਾਧ ਕੀ ਆਇਓ, ਦੁਰਮਤ ਸਗਲ ਬਿਨਾਸੀ।
ਤਬ ਨਾਨਕ ਚੇਤਿਓ ਚਿੰਤਾ ਮਨ, ਕਾਟੀ ਜਮ ਕੀ ਫਾਸੀ। ਇਨਸਾਨ ਆਪਣੇ ਮਨ ਨੂੰ ਸਭ ਕੁਝ ਸਮਝਦਾ ਹੈ, ਪਰ ਅਸਲ ਵਿੱਚ ਸਭ ਤੋਂ ਵੱਡੀ ਸਮੱਸਿਆ ਮਨੁੱਖ ਦੀ ਕੋਝੀ ਮੱਤ ਹੁੰਦੀ ਹੈ। ਕਈ ਵਾਰ ਸਾਨੂੰ ਪਤਾ ਹੀ ਨਹੀਂ ਲੱਗਦਾ ਕਿ ਸਾਡੀ ਸੋਚ ਕਿੰਨੀ ਭਟਕ ਚੁੱਕੀ ਹੈ। ਕੋਈ ਥੋੜ੍ਹੀ ਜਿਹੀ ਲਾਲਸਾ, ਕੋਈ ਥੋੜ੍ਹਾ ਜਿਹਾ ਹੰਕਾਰ, ਕੋਈ ਛੋਟੀ ਜਿਹੀ ਗਲਤਫਹਿਮੀ, ਮਨੁੱਖ ਅੰਦਰੋਂ ਅੰਦਰ ਡਿੱਗਦਾ ਜਾਂਦਾ। ਪਰ ਗੁਰੂ ਸਾਹਿਬ ਜੀ ਇੱਕ ਵੱਡਾ ਰਾਜ ਖੋਲ੍ਹਦੇ ਨੇ ਕਿ ਜਦੋਂ ਮਨੁੱਖ ਗੁਰੂ ਸਾਹਿਬ ਜੀ ਦੀ ਸ਼ਰਨ ਪੈ ਜਾਂਦਾ, ਉਸ ਦੀ ਕੋਝੀ ਮੱਤ ਆਪ ਹੀ ਮਿਟ ਜਾਂਦੀ ਹੈ। ਇਹ ਗੱਲ ਬੜੀ ਕਮਾਲ ਦੀ ਹੈ। ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਨੇ ਕਿ ਮਨੁੱਖ ਦੀਆਂ ਗਲਤ ਸੋਚਾਂ, ਗਲਤ ਰਾਹਾਂ, ਭਟਕਣਾ, ਦੁਮਤੀ, ਹੰਕਾਰ, ਭਰਮ ਸਾਰੇ ਮਿਟ ਜਾਂਦੇ ਆ ਜਦੋਂ ਉਹ ਸੱਚੇ ਗੁਰੂ ਦੇ ਦਰ ਤੇ ਸੀਸ ਨਿਵਾ ਦਿੰਦਾ ਏ। ਗੁਰੂ ਦੀ ਹਜ਼ੂਰੀ ਵਿੱਚ ਇਨਸਾਨ ਨੂੰ ਆਪਣੀਆਂ ਕਮਜ਼ੋਰੀਆਂ ਦਿਖਣ ਲੱਗ ਪੈਂਦੀਆਂ ਨੇ ਤੇ ਗੁਰੂ ਦੀ ਕਿਰਪਾ ਨਾਲ ਉਹ ਕਮਜ਼ੋਰੀਆਂ ਦੂਰ ਵੀ ਹੋਣ ਲੱਗ ਪੈਂਦੀਆਂ ਨੇ। ਇਸ ਤੋਂ ਬਾਅਦ ਗੁਰੂ ਸਾਹਿਬ ਜੀ ਦੂਜਾ ਸੁੰਦਰ ਤੇ ਅਸਲ ਭੇਦ ਦੱਸਦੇ ਨੇ ਕਿ ਜਦੋਂ ਮਨੁੱਖ ਗਲਤ ਮੱਤ ਤੋਂ ਬਚ ਜਾਂਦਾ ਏ, ਫਿਰ ਉਸ ਦਾ ਮਨ ਪਰਮਾਤਮਾ ਵੱਲ ਮੁੜ ਜਾਂਦਾ ਏ। ਉਹ ਸਕੂਨ, ਚਿੰਤਾ, ਮਨ ਜੋ ਮਨ ਦੀਆਂ ਸਾਰੀਆਂ ਸੱਚੀਆਂ ਇੱਛਾਵਾਂ ਪੂਰੀਆਂ ਕਰਦਾ ਏ ਨਾ, ਉਸ ਵਾਹਿਗੁਰੂ ਜੀ ਨੂੰ ਯਾਦ ਕਰਦਾ ਏ, ਉਸ ਤੇ ਭਰੋਸਾ ਕਰਦਾ ਏ। ਤੇ ਇਸ ਯਾਦ ਦੀ ਤਾਕਤ ਇੰਨੀ ਵੱਡੀ ਏ ਕਿ ਜਮ ਦੀ ਫਾਹੀ ਤੱਕ ਕੱਟੀ ਜਾਂਦੀ ਏ। ਮਤਲਬ ਡਰ ਖਤਮ, ਭਟਕਣਾ ਖਤਮ, ਸੰਕਟ ਖਤਮ। ਤੇ ਜਦੋਂ ਗੁਰੂ ਸਾਹਿਬ ਜੀ ਸਹੀ ਰਾਹ ਦਿਖਾ ਦਿੰਦੇ ਨੇ ਨਾ, ਤਾਂ ਮਨ ਦਾ ਹਨੇਰਾ ਆਪਣੇ ਆਪ ਹੀ ਦੂਰ ਹੋ ਜਾਂਦਾ। ਇਹ ਹੈ ਗੁਰੂ ਦੀ ਸ਼ਰਨ ਦਾ ਅਸਰ। ਮੱਤ ਸਾਫ਼ ਹੋ ਜਾਂਦੀ ਹੈ, ਰਾਹ ਸਹੀ ਹੋ ਜਾਂਦਾ ਤੇ ਮਨ ਅੰਦਰੋਂ ਹਲਕਾ ਤੇ ਆਜ਼ਾਦ ਹੋ ਜਾਂਦਾ। ਪੰਜਵਾਂ ਅਨਮੋਲ ਬਚਨ, ਰੱਬ ਸਾਡੇ ਅੰਦਰ ਦੀ ਸੁਗੰਧ। ਗੁਰੂ ਸਾਹਿਬ ਜੀ ਫਰਮਾਨ ਕਰਦੇ ਨੇ ਕਿ ਪੁਹਪ ਮਧ ਜਿਉ ਬਾਸ ਬਸਤ ਹੈ, ਮੁਕਰ ਮਾਹ ਜੈਸੇ ਛਾਈ, ਤੈਸੇ ਹੀ ਹਰ ਬਸੇ ਨਿਰੰਤਰ, ਘਟ ਹੀ ਖੋਜ ਜਾਏ, ਘਟ ਹੀ ਖੋਜੋ ਪਾਈ। ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਇੱਕ ਬਹੁਤ ਵੱਡੀ ਗੱਲ ਬੜੀ ਹੀ ਸੋਹਣੀ ਮਿਸਾਲ ਨਾਲ ਸਮਝਾਉਂਦੇ ਨੇ। ਉਹ ਕਹਿੰਦੇ ਨੇ, ਰੱਬ ਕੋਈ ਦੂਰ ਦਾ ਤਾਰਾ ਨਹੀਂ ਆ, ਕੋਈ ਪਰਬਤਾਂ ਦੇ ਪਿੱਛੇ ਲੁਕਿਆ ਭੇਤ ਨਹੀਂ ਆ, ਕੋਈ ਮੰਦਰ ਮਸਜਿਦ ਦੀਆਂ ਕੰਧਾਂ ਵਿੱਚ ਬੰਨੀ ਸੀਮਤ ਹਸਤੀ ਨਹੀਂ ਆ। ਉਹ ਤਾਂ ਸੁਗੰਧ ਵਾਂਗ ਆ, ਉਹ ਹਰ ਜਗ੍ਹਾ ਵਾ, ਪਰ ਨਜ਼ਰ ਨਹੀਂ ਆਉਂਦੀ। ਜਿਵੇਂ ਇੱਕ ਫੁੱਲ ਨੂੰ ਦੇਖ ਕੇ ਉਸ ਦੀ ਖੁਸ਼ਬੂ ਨਹੀਂ ਦਿਖਦੀ, ਪਰ ਤੁਸੀਂ ਉਸ ਨੂੰ ਮਹਿਸੂਸ ਕੀਤੇ ਬਿਨਾਂ ਰਹਿ ਨਹੀਂ ਸਕਦੇ। ਐਸੇ ਤਰ੍ਹਾਂ ਹੀ ਪ੍ਰਮਾਤਮਾ ਹਰ ਰੋਮ ਰੋਮ ਵਿੱਚ ਵਸਿਆ ਹੋਇਆ ਹੈ। ਬਾਹਰੋਂ ਤਾਂ ਮਨੁੱਖ ਸਿਰਫ ਸਰੀਰ ਹੈ, ਪਰ ਅੰਦਰ ਅੰਦਰ ਇੱਕ ਅਲੌਕਿਕ ਜੋਤ ਹੈ ਜੋ ਹਰ ਸਾਹ ਨਾਲ ਧੜਕਦੀ ਹੈ। ਗੁਰੂ ਸਾਹਿਬ ਜੀ ਦੂਜੀ ਮਿਸਾਲ ਦਿੰਦੇ ਨੇ ਕਿ ਜਿਵੇਂ ਸ਼ੀਸ਼ੇ ਵਿੱਚ ਕਿਸੇ ਦਾ ਅਕਸ ਵਸਦਾ ਏ, ਉਹ ਅਕਸ ਵੀ ਸ਼ੀਸ਼ੇ ਤੋਂ ਵੱਖਰਾ ਨਹੀਂ ਹੁੰਦਾ, ਨਾ ਹੀ ਸ਼ੀਸ਼ਾ ਉਸ ਤੋਂ ਉਹ ਉੱਥੇ ਹੀ ਰਹਿੰਦਾ ਏ, ਬਿਨਾਂ ਕੋਈ ਨਿਸ਼ਾਨ ਛੱਡੇ, ਬਿਨਾਂ ਕੋਈ ਹੱਲਾ ਗੁੱਲਾ ਕੀਤੇ। ਐਸੇ ਤਰ੍ਹਾਂ ਪ੍ਰਮਾਤਮਾ ਵੀ ਸਾਡੇ ਅੰਦਰ ਬਿਨਾਂ ਸ਼ੋਰ, ਬਿਨਾਂ ਦਿਖਾਵੇ, ਬਿਨਾਂ ਕਿਸੇ ਜ਼ਬਰ ਦੇ ਵਸਦਾ ਏ। ਪਰ ਅਸੀਂ ਬਾਹਰ ਦੌੜਦੇ ਰਹਿੰਦੇ ਹਾਂ, ਕਿਸੇ ਪਹਾੜ ਵੱਲ, ਕਿਸੇ ਰਸਮ ਵੱਲ, ਕਿਸੇ ਰੂਪ ਵੱਲ, ਕਿਸੇ ਚਮਤਕਾਰ ਵੱਲ। ਅਸਲ ਵਿੱਚ ਉਹ ਸਾਡੇ ਵਿਚਕਾਰ ਏ, ਸਾਡੇ ਸਾਹ ਵਿੱਚ, ਸਾਡੀ ਧੜਕਣ ਵਿੱਚ, ਸਾਡੇ ਚਿੱਤ ਦੀ ਗਹਿਰਾਈ ਵਿੱਚ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੁਨੇਹਾ ਸਿੱਧਾ ਹੈ, ਰੱਬ ਨੂੰ ਦੂਰ ਲੱਭਣ ਦੀ ਲੋੜ ਨਹੀਂ। ਉਸ ਨੂੰ ਆਪਣੇ ਹਿਰਦੇ ਵਿੱਚ ਲੱਭ, ਆਪਣੇ ਦਿਲ ਵਿੱਚ ਲੱਭ। ਉਹ ਉੱਥੇ ਪਹਿਲਾਂ ਹੀ ਵਸਦਾ ਏ। ਬਾਹਰ ਖੋਜਦੇ ਫਿਰਨਾ ਸਿਰਫ ਰਾਹ ਤੋਂ ਭਟਕਣਾ ਏ। ਅਸਲ ਮਿਲਾਪ ਤਾਂ ਅੰਦਰ ਹੁੰਦਾ ਏ। ਜਿਵੇਂ ਖੁਸ਼ਬੂ ਫੁੱਲ ਦੇ ਅੰਦਰ ਵਸਦੀ ਏ, ਐਸੇ ਤਰ੍ਹਾਂ ਰੱਬ ਮਨ ਦੇ ਅੰਦਰ। ਸਿਰਫ ਇੱਕ ਪਲ ਹੀ ਚੁੱਪ ਹੋ ਜਾਓ ਤੇ ਤੁਹਾਨੂੰ ਉਹ ਆਪਣੀਆਂ ਸਾਹਾਂ ਵਿੱਚ ਮਿਲ ਜਾਵੇਗਾ। ਸੋ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਇਹ ਅਨਮੋਲ ਬਚਨ ਸਾਨੂੰ ਇੱਕ ਗੱਲ ਬਹੁਤ ਸਾਫ਼-ਸਾਫ਼ ਸਿਖਾਉਂਦੇ ਨੇ ਸਾਧ ਸੰਗਤ ਜੀ, ਕਿ ਜੀਵਨ ਵਿੱਚ ਸਭ ਤੋਂ ਵੱਡੀ ਜਿੱਤ ਮਨ ਦੀ ਜਿੱਤ ਆ। ਜਿਹੜਾ ਸੁੱਖ ਦੁੱਖ ਤੋਂ ਉੱਪਰ ਉੱਠ ਜਾਂਦਾ ਏ, ਜਿਹੜਾ ਰੱਬ ਨੂੰ ਭੁੱਲਦਾ ਨਹੀਂ, ਜਿਹੜਾ ਆਪਣੇ ਮਨ ਨੂੰ ਪਾਪਾਂ ਤੋਂ ਰੋਕਦਾ ਏ, ਜਿਹੜਾ ਗੁਰੂ ਸਾਹਿਬ ਜੀ ਦੀ ਸ਼ਰਨ ਲੈਂਦਾ ਏ ਤੇ ਜਿਹੜਾ ਪਰਮਾਤਮਾ ਨੂੰ ਆਪਣੇ ਅੰਦਰ ਮਹਿਸੂਸ ਕਰਦਾ ਏ, ਉਹੀ ਮਨੁੱਖ ਅਸਲ ਵਿੱਚ ਆਜ਼ਾਦ ਏ। ਗੁਰੂ ਸਾਹਿਬ ਜੀ ਦੀ ਸ਼ਹਾਦਤ ਸਾਡੇ ਲਈ ਸਿਰਫ ਇੱਕ ਇਤਿਹਾਸ ਨਹੀਂ, ਇੱਕ ਜਿੰਦਾ ਪ੍ਰੇਰਣਾ ਏ ਕਿ ਅਸੀਂ ਵੀ ਆਪਣੇ ਮਨ ਨੂੰ ਸੱਚ, ਨਿਮਰਤਾ, ਹਿੰਮਤ ਤੇ ਰੱਬ ਦੀ ਯਾਦ ਨਾਲ ਭਰ ਕੇ ਇਸ ਜੀਵਨ ਦੀ ਅਸਲ ਮੰਜ਼ਿਲ ਵੱਲ ਵਧੀਏ। ਰੋਸ਼ਨੀ ਉਸ ਵੇਲੇ ਦਿਲ ਵਿੱਚ ਵਸਦੀ ਏ ਜਦੋਂ ਮਨ ਗੁਰੂ ਸਾਹਿਬਾਂ ਦੇ ਰਾਹ ਤੇ ਤੁਰਦਾ ਏ। ਤੇ ਇਹੀ ਵਿਰਾਸਤ ਅਸੀਂ ਸੰਭਾਲਣੀ ਏ, ਇਹੀ ਸਾਡਾ ਫਰਜ਼ ਏ, ਇਹੀ ਸਾਡਾ ਮਾਣ ਏ। ਵਾਹਿਗੁਰੂ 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 ਜੀ। ਭੁੱਲ ਚੁੱਕ ਬਖਸ਼ ਦੇਣੀ ਸਾਧ ਸੰਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।